ਸਾਲਿਆ ਬਹਿ ਜਾ ਯਾਰ।
ਦੀਦੀ ਆ ਜਾ।
ਮੇਰੀ ਨਾ ਥੋੜ੍ਹੀ ਜਿਹੀ ਮੇਰੀ ਨਾ ਪਤਾ ਕਿਆ, ਜੇ ਮੈਂ ਚੌੜ ਜੀ ਲਾ ਜਾਂਦਾ ਉਹਨਾਂ ਕਾਰਨ, ਫਿਰ ਮੇਰੀ ਥੋੜ੍ਹੀ ਜਿਹੀ ਟੋਨ ਚੇਂਜ ਹੁੰਦੀ। ਇੱਜ਼ਤ ਬਹੁਤ ਕਰਦਾ ਮੈਂ ਆਪਣੇ ਸਾਲੇ ਦੀ, ਜਿਹੜਾ ਵੀ ਸਾਡੇ ਆ ਗਿਆ ਸਾਰੇ ਦੀ ਇੱਜ਼ਤ ਤਾਂ ਮੈਂ ਕਰਦਾ ਹੀ ਆ ਭਾਬੀ, ਕਰਦਾ ਕਿ ਨਹੀਂ ਕਰਦਾ?
ਚਾਹੀਦੀ ਚਾਹੀਦੀ ਆ ਬਈ।
ਹੁਣ ਵਿੱਚ ਮੈਨੂੰ ਕਮੈਂਟ ਆਉਣੇ ਵੀਰਾਂ ਭੈਣਾਂ ਦੇ ਵੀ ਆਪਣੇ ਸਾਲੇ ਮੂਹਰੇ ਚੌੜ ਨਾਲ ਬੋਲਦਾ ਤਾਂ ਉਹਨੂੰ ਐਂ ਕਰਦਾ ਤਾਂ।
ਬੋਲਦੇ ਤਾਂ ਸਹੀ ਗੱਲ ਆ, ਮੈਂ ਕਹਿੰਦੀ ਆ।
ਹਾਂ,
ਇਹ ਨਹੀਂ, ਸਾਲੇ ਮੂਹਰੇ ਚੌੜ ਹੁੰਦੀ ਆ ਆਪਣੀ ਆ ਵੀ, ਹੋਰ ਕੀ ਹੁੰਦਾ।
ਹੁਣੇ ਕਰਨੀ ਮੈਂ ਅੱਜ ਤੱਕ ਕਰੀ।
ਅੱਜ ਤੱਕ ਕਰੀਏ ਤੇਰੇ
ਹਾਂ
ਇੱਕ ਗੱਲ ਆ, ਜਿੱਦਣ ਦਾ ਸਾਲਾ ਇੰਨੇ ਖੰਭ ਲੱਗੇ ਵੇ ਐ।
ਕਿੱਦਾਂ ਤੇ ਲੈ ਕੇ ਫਿਰ ਅਗਲੇ ਦਾ ਸਾਲ ਬਰਾਬਰ ਦਾ ਆ ਗਿਆ ਹੁਣ।
ਹਾਂ,
ਠੀਕ ਹੈ
ਤੁਹਾਡੇ ਵੇ ਦੇਖ, ਨਾ ਤੇਰੇ ਪਰ ਰੋਹਬ ਮਾਰ ਸਕਦਾ ਤਾਂ ਮੈਂ, ਨਾ ਮੈਂ ਡੈਡੀ ਪਰ ਰੋਹਬ ਮਾਰ ਸਕਦਾ ਤਾ, ਨਾ ਸਾਲੇ ਯਾਰ ਪਰ ਰੋਹਬ ਮਾਰ ਸਕਦਾ ਤਾ।
ਨਾ ਸਾਲੇ? ਹਾਂ ਹਾਂ,
ਨਾ ਮੇਰੇ ਭਰਾ ਤੇ ਵੀ ਨਾ ਮਾਂ, ਤੇਰਾ ਛੋਟਾ ਸਾਲਾ ਇਹ।
ਸਾਲੇ ਮੈਂ ਮਾਰ ਸਕਦਾ।
ਲੱਗਦਾ ਤਾਂ ਹੈ ਨਹੀਂ।
ਮੇਰੇ ਤੋਂ 4 ਸਾਲ ਛੋਟਾ।
ਅੱਛਾ,
ਕੋਈ ਨਹੀਂ ਪਤਾ ਕਿ ਹੋ ਗਿਆ।
ਆ ਵਧਾਈਆਂ ਲੈ ਲੈ ਭਾਬੀ।
ਘੱਟ ਕਰ ਦੇ।
ਨਾ ਕੋਈ ਨਾ।
ਮਹਾਰਾਜ, ਇਹ
ਇਹ ਕਾਹਦੀਆਂ ਹੈ?
ਇਹ ਬਾਹਰੋਂ ਆਇਆ ਤਾਂ ਵੀ ਦਿੱਤੀ, ਇੱਕ
ਬਾਹਰੋਂ ਆਇਆ ਭਾਈ।
ਹਾਂ,
ਦੋ ਭਾਣਜੀ ਆ।
ਦੋਤੀ ਹੋਈ ਹੈ ਤਾਂ ਵੀ ਦਿੱਤੀ।
ਅੱਛਾ, ਇੰਨੇ ਸ਼ਗਨ ਵਿਹਾਰ ਹੁੰਦੇ ਹੁੰਦੇ
ਦੇਖ
ਹੋਰ।
ਫਿਰ ਮਾਮਾ ਏ।
ਹਾਂ, ਮਾਂ ਮਾਂ ਦੋ ਵਾਰ ਕਹਿਣਾ ਪੈਂਦਾ ਤਾਂ ਮਾਮਾ ਬਣਦਾ।
ਮਾਮਾ ਮਾਮਾ ਬਣਦਾ, ਮਾਮਾ ਮਾਮਾ।
ਹਾਂ, ਇਹਦਾ ਹੈ ਇੱਕ ਨਹੀਂ, ਏਦਾਂ ਹੀ ਚਾਹੀਦਾ। ਪਰ ਬੋਲਦਾ ਨਹੀਂ ਭਾਵੇਂ ਇੱਕਣਾ ਖੁੱਲ੍ਹ ਕੇ, ਜੇ ਆਪਣਾ ਗੱਲਾਂ ਬਾਤਾਂ ਜਿਹੀਆਂ ਮਾਰੀ ਜਾਂਦੇ, ਉੱਕਣਾ ਬੋਲਦਾ ਤਾਂ ਨਹੀਂ।
ਕੌਣ ਸਾਲਾ ਸੰਗਦਾ ਹੈ, ਸ਼ਰਮਦਾ ਹੈ।
ਹਾਂ, ਸੰਗਦਾ ਨਾ।
ਇਹ ਪਹਿਲੀ ਗੱਲ ਆਇਆ ਆਪਣੇ ਜੀਜੇ ਕੋ।
ਨਾ ਨਾ, ਪਹਿਲਾਂ ਵਾਲਾ ਜਿੱਦਣ ਆਇਆ ਤਾਂ ਮੋਟਰਸਾਈਕਲ ਲੈ ਕੇ ਗਿਆ ਉਦਣ।
ਓਹੋ, ਜਿੱਦਾਂ ਸੰਦੀਪ ਵਿਆਹ ਹੋਇਆ ਪਹਿਲੀ ਗੱਲ ਆਇਆ ਨਾ।
ਹੂੰ। ਹਾਂ, ਜਾਤੇ ਬਾਅਦ ਤਾਂ ਪਹਿਲੀ ਵਾਰ ਫੋਨ ਪਰੇ ਗੱਲ ਹੁੰਦੀ ਸੀ।
ਹਾਂਜੀ
ਭਾਂਬਰੀ ਤਾਂ ਬਥੇਰਾ ਬੋਲਦਾ ਤੇ ਉਰੇ ਆ ਕੇ ਥੋੜੀ ਸੰਗ ਲੱਗ ਗਈ।
ਹਾਂ, ਪਤਾ ਨਹੀਂ ਕਾਹਤੇ ਸੰਗਦਾ। ਮੈਂ ਤੈਨੂੰ ਕੁਛ ਕਿਹਾ ਯਾਰ?
ਪਰ ਸੰਦੀਪ ਨੂੰ ਪਤਾ ਹੋਊਗਾ ਵੀ ਕਾਹਤੇ ਸੰਗਦਾ, ਸੰਦੀਪ ਨੇ ਘੂਰਿਆ ਹੋਣਾ।
ਨਹੀਂ।
ਹਾਂ,
ਦੱਸ ਲੈ ਸੰਦੀਪ,
ਉਲਟਾ ਹੀ ਘੁਰ ਜਾਂਦੀ।
ਇਹੀ ਘੂਰ ਦਿੰਦੀ ਉਲਟਾ ਕਹਿੰਦਾ।
ਸੰਦੀਪ ਦੱਸ ਦੇ, ਘੂਰਦੀ ਆ ਤੂੰ?
ਨਾ।
ਮੈਨੂੰ ਤੇਰੇ ਮੱਥੇ ਤਿਊੜੀ ਦੱਸਦੀ ਆ ਵੀ ਘੂਰਦੀ ਆ ਤੂੰ। ਅਜੇ ਹੁਣ ਖੋਲ ਲਈ ਬੈਠੇ ਹੈ।
ਹਾਂ।
ਸ਼ਿਮਲੇ ਜਾ ਕੇ ਆਉਣਾ, ਬਿਮਾਰ ਆ ਮੇਰੀ ਭੈਣ।
ਤਾਂ ਬਸ ਇੱਕੋ ਗਰਾਰੀ ਫਸਾਈ ਵੀ ਹੈ ਜੀਜੇ ਨੇ।
ਹੂੰ।
ਜੀਜੇ ਸਾਲੇ ਨੇ ਜਾਣਾ ਸ਼ਿਮਲੇ ਨੂੰ।
ਸ਼ਿਮਲੇ ਨੂੰ ਜਾਂਦਾ ਹੋਵੇ ਟੂਰ ਨੀ ਗੋਰੀਏ, ਸਾਲਾ ਜੀਜਾ ਬੈਠਾ ਹੋਵੇ ਬੱਸ ਦੇ ਮੂਹਰੇ ਨੀ ਗੋਰੀਏ।
ਬੱਸ ਦੇ ਮੂਹਰੇ ਤੱਕ ਘੂਰਦੀ ਹੈ।
ਇੱਕ ਸਾਡਾ ਡਰਾਈਵਰ ਮੈਂ ਲਾ ਜਾਣਾ, ਕਨੈਕਟਰ ਇਹਨੇ ਲਾ ਜਾਣਾ, ਚੱਲ ਟਿਕਟਾਂ ਕੱਟਦੇ ਜਾਈ ਜਾਣਾ, ਠੇਕੇ ਪਰ ਬੱਸ ਲੈ ਲੈਣੀ ਸੀ।
ਹਾਂ
ਉਹ ਹੋਰ ਕਿਆ ਕਰਨਾ ਸੀ, ਮਿਲਦੀਆਂ ਠੇਕੇ ਪਰ ਬੱਸ।
ਹਾਂ, ਕਿ ਕਿੱਧਰ ਨੂੰ ਚਲਾਉਂਗੇ ਕਿੱਧਰ?
ਸ਼ਿਮਲੇ ਨੂੰ ਹੀ ਜਾਣਾ ਸੀ।
ਮੈਂ ਕਿਹਾ ਚੱਲ ਕੋਈ ਨਾ, ਆਪਾਂ ਚੱਲਿਆ ਕਰੂੰ।
ਫਿਰ ਆਪਾਂ ਤਾਂ ਫ੍ਰੀ ਚੱਲਾਂਗੇ ਆ।
ਪੁੱਛ ਲੈ ਇਹਨਾਂ ਨੂੰ ਹੁਣ ਪਹਿਲੇ।
ਨਾ ਆਪਾਂ ਘਰ ਦੀਆਂ ਫ੍ਰੀ ਚੱਲਾਂਗੇ।
ਨਾ ਗੱਲ ਐਂ ਕਹਿ ਫਿਰ ਕਹਿ, ਜਿੱਥੇ ਚੱਲੂਗੀ ਚੱਲੂਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ।
ਕੋਈ ਪਤਾ ਨਹੀਂ ਤੇ
ਤੁਸੀਂ ਦੋਹੇ ਜਣੇ ਹੋਵੋਗੇ, ਟਿਕਟਾਂ ਆਪਣੀਆਂ ਦੋ ਲੈ ਲਿਓ।
ਦੋ ਲੈ ਅਸੀਂ ਕਾਹਦੇ ਪਤਾ
ਉਹੀ ਥੋੜਾ ਕਾ ਗਾਣਾ ਕਿਸੇ ਨੇ ਸੋਚ ਸਮਝ ਕੇ ਬਣਾਇਆ।
ਨਹੀਂ। ਮੇਰੀ ਗੱਲ ਸੁਣ, ਅਸੀਂ ਕਾਹਦੇ ਲੈਣੇ ਆ ਦੋ? ਜਦ ਤੂੰ ਨਹੀਂ, ਤੂੰ ਕਨੈਕਟਰ ਔਰ ਡਰਾਈਵਰ ਹੋ ਗਿਆ, ਵੀਰਾ
ਜੇ ਤੁਸੀਂ ਦੋ ਜਣੀਆਂ ਨਾਲ ਜਾਓਗੇ, ਟਿਕਟਾਂ ਤਾਂ ਲਾਉਂਗੀਆਂ ਹੀ। ਹਾਂ
ਦੱਸ, ਦਿਓਰ ਮੇਰਾ ਹੋ ਗਿਆ ਡਰਾਈਵਰ ਹੈ, ਵੀਰਾ ਮੇਰਾ ਹੋ ਗਿਆ ਕਨੈਕਟਰ,
ਕਨੈਕਟਰ ਹੋ ਗਿਆ। ਹਾਂ ਹਾਂ ਹਾਂ, ਕਿ ਕਨੈਕਟਰ
ਹਾਂ,
ਕਿ ਫਿਰ ਮੈਂ ਟਿਕਟਾਂ ਲਵਾਂਗੀ?
ਫੇਰ ਅਸੀਂ ਵੀ ਮੈਂ
ਫਿਰ ਗਾਣਾ ਕਾਹਤੇ ਗਾਇਆ ਕਿਸੇ ਸਿੰਗਰ ਨੇ ਵੀ ਜਿੱਥੇ ਚੱਲੂਗਾ ਚੱਲੂਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ।
ਮੇਰਾ ਤਾਂ ਘਰ ਵਾਲਾ ਉਹ ਕਹਿੰਦਾ ਜੇ ਹੁਣ ਤੁਸੀਂ ਜਾਓਗੇ ਤਾਂ
ਟਿਕਟਾਂ ਤੁਸੀਂ ਆਪਣੀਆਂ ਦੋ ਲੈ ਲਿਓ, ਅਸੀਂ ਤਾਂ ਜਿੱਥੇ ਜਾਣਾ ਸਾਡੇ ਨਾਲ ਚੱਲਿਓ ਬਸ।
ਮੈਂ ਕਾ ਆਪਣੇ ਘਰ ਵਾਲੇ ਦੇ ਨਾਲ ਜਾਊਂਗੀ।
ਨਹੀਂ, ਟਿਕਟਾਂ ਦੋ ਲੈ ਲਿਓ, ਜਿੱਥੇ ਨੂੰ ਅਸੀਂ ਜਾਣਾ ਸਾਡੇ।
ਆ ਚੱਲ ਅਸੀਂ ਤੇਰੀ ਵੀ ਲੈ ਲੂੰਗੇ, ਤੂੰ ਘਬਰਾ ਟੈਨਸ਼ਨ ਕਾਹਤੋਂ ਲਿੱਤੀ ਐਨੀ?
ਉਹ ਯਾਰ ਫੇਰ ਨਹੀਂ ਜਾਣਾ ਸੀ ਟਿਕਟ, ਫੇਰ ਜੇ ਅਸੀਂ ਉਹ ਟਿਕਟਾਂ ਲਾ ਕੇ ਗਏ ਫਾਇਦਾ ਨਹੀਂ।
ਨਾ, ਅਸੀਂ ਲੈ ਲੂੰਗੇ ਤੁਹਾਡੀ ਟਿਕਟਾਂ। ਹਾਂ ਹਾਂ, ਫਿਰ ਅਸੀਂ ਚਲਾਉਣ ਲੱਗ ਜੂਗੇ ਬੱਸ ਸੰਦੀਪ।
ਗੱਲ ਗਲਤ ਹੈ ਤਾਂ ਟਿਕਟ ਟੁਕਟ ਵਾਲਾ ਤੁਹਾਨੂੰ ਬਿਠਾਲਣਾ ਸਰਕਾਰੂ ਬੱਸ 'ਚ ਫ੍ਰੀ।
ਅੱਛਾ।
ਹਿਮਾਚਲ 'ਚ ਤੁਹਾਨੂੰ ਟਿਕਟ ਨਹੀਂ ਦਵਾਉਣੀ, ਉਹਦੇ ਬਾਅਦ ਘੇਰਨੀ ਕਿਸੇ ਚੈੱਕਰ ਨੇ, ਬਸ ਤੁਹਾਨੂੰ ਉੱਥੇ ਹੀ ਫੜਾ ਦੇਣਾ ਵੀ ਇਹਨਾਂ ਨੂੰ ਰੱਖੋ ਤੁਸੀਂ ਉਰੇ, ਅਸੀਂ ਆਏ ਬਾਅਦ ਚ ਇਹਨਾਂ ਦੀ ਜ਼ਮਾਨਤ ਜਮੂਨਤ ਕਰਾਉਂਗੇ।
ਹਾਂ, ਨਹੀਂ, ਅੱਛਾ, ਦੇਖ ਲੈ ਕਿੰਨੇ ਲੰਬਾ ਸੋਚਿਆ ਫਿਰ ਤੇਰੇ ਪਰ ਫੇਰ ਹੀ ਡਾਂਗ ਤੇਰੇ ਪਰ।
ਪਲਾਨ
ਉੱਥੇ ਤੁਸੀਂ ਦਿਖਾਈ ਜਾਓ ਆਪਣੇ ਆਧਾਰ ਕਾਰਡ ਕੱਢ ਕੱਢ ਕੇ ਵੀ ਲਓ ਸਾਡਾ ਟਿਕਟ ਫ੍ਰੀ ਆ, ਉੱਥੇ ਕੋਈ ਸਫ਼ਰ ਫ੍ਰੀ ਨਹੀਂ ਹੈਗਾ। ਇਹ ਪੰਜਾਬ ਪੰਜਾਬ 'ਚ ਆ।
ਕੋਈ ਗੱਲ ਨੀ।
ਹਾਂ, ਕੋਈ ਨਹੀਂ।
ਹੈਂ,
ਉਹ ਤਾਂ ਨਾ ਜਿਹੜਾ ਉੱਪਰ ਵਾਲਾ ਹੈ ਜਾਂ ਉਹ ਜਾਣਦਾ
ਹਾਂ,
ਉਹ ਤਾਂ ਦੇਖਦਾ ਬਹੁਤ ਵਧੀਆ ਰੰਗ ਅੱਜ।
ਹੈ, ਜੇ ਸਾਡੇ ਦਿਲ 'ਚ ਆ ਜਿਹੜੀਆਂ ਅਸੀਂ ਜਾਣਦੀਆਂ
ਹਾਂ
ਸੱਚੀ ਗੱਲ।
ਹੈ ਵੀ ਤੁਸੀਂ ਇਕੱਲੇ ਕਿੱਥੇ ਚਲੇ
ਨਹੀਂ, ਪਹਿਲਾਂ
ਹਾਂ
ਜਾਓਗੇ।
ਬਿਮਾਰ ਸੀ ਨਾ।
ਹਾਂ
ਬਸ ਕਰ, ਤੂੰ ਇੱਕੋ ਗੱਲ ਫੜੀ ਜਾਂਦਾ ਹੁੰਦਾ, ਤੂੰ ਜੀਜੇ ਨੂੰ ਵੀ ਚਾਰ ਚੰਦ ਦਿੱਤੇ ਹੋਈ ਜਾਂਦਾ ਗੋਲ ਗੱਪਾ ਜਿਹਾ।
ਨਹੀਂ, ਮੈਂ ਤਾਂ ਆਪਣੀ ਭੈਣ ਦਾ ਹਾਲ ਮੈਂ ਤਾਂ ਆਪਣੀ ਭੈਣ ਦੀ ਖਬਰ ਲੈਂਦਾ ਪਿਆ। ਮੈਂ ਤਾਂ ਬਿਮਾਰ
ਹਾਂ
ਹਾਂ ਤੇਰੀ ਹਾਂ ਇਹ ਭਾਈ ਦੇ ਭਾਬੀ ਇਹ ਆਈ ਅੰਦਰ ਤੇ ਉੱਠ ਕੇ, ਅਸੀਂ ਮੈਂ ਰੁਪਿੰਦਰ ਉੱਥੇ ਬੈਠੇ ਤੇ
ਰਹਿੰਦੀ ਆ।
ਭਾਈ
ਚੱਲ ਪਹਿਲਾਂ ਗੱਲ ਪੂਰੀ ਹੋਣ ਦੇ।
ਹਾਂ
ਹਾਏ ਮੇਰੇ ਤਾਂ ਹੱਡ ਦੁਖਦਾ, ਮੈਨੂੰ ਤਾਂ ਬੁਖਾਰ ਚੜਾ ਵਾ, ਮੇਰਾ ਤਾਂ ਸਿਰ ਵੀ ਦੁਖਦਾ, ਮੈਂ ਕਿਆ ਕਰਾਂ।
ਹਾਂ ਹਾਂ ਹਾਂ
ਚੱਲ ਮੈਂ ਜਦ ਰੁਪਿੰਦਰ ਨੂੰ ਕਿਹਾ ਮੈਂ ਵੀ ਆਪਾਂ ਮੋਟਰਸਾਈਕਲ ਠੀਕ ਕਰਾਉਣ ਗਏ ਉੱਥੇ, ਵੀ ਚੱਲ ਆਪਾਂ ਕੁੱਲੂ ਮਨਾਲੀ ਨੂੰ ਚੱਲੇ।
ਹਾਂ,
ਹਾਂ ਮੈਂ ਤਾਂ ਨਾਲ ਜਾਊਂਗੀ। ਮੈਂ ਹੁਣ ਤਾਂ ਤਪਿੰਦਰ ਕਹਿੰਦਾ ਤੇਰਾ ਸਾਰਾ ਕੁਝ ਦੁਖਦਾ, ਕਹਿੰਦੀ ਠੀਕ ਆ। ਮੈਂ ਜਦੇ ਠੀਕ ਹੋ ਗਈ,
ਫਿਰ ਉਹੀ ਗੱਲ ਹੋ ਗਈ, ਟਿਕਟਾਂ ਦੋ ਲੈ ਲਈ।
ਜਦੇ ਠੀਕ ਹੋ ਗਈ।
ਭਾਈ ਕਿਉਂ ਮੈਂ ਆਪਣੇ ਭਰਾ ਨਾਲ, ਮੇਰਾ ਭਰਾ ਇੰਨੇ ਚਿਰ ਬਾਅਦ ਆ, ਮੈਂ ਆਪਣੇ ਭਰਾ ਨਾਲ ਘੁੰਮਣ ਜਾਊਂਗੀ।
ਹਾਂ, ਸਹੀ ਗੱਲ ਆ।
ਜਾਏ
ਮੇਰਾ ਘਰ ਵਾਲਾ ਕਿਹੜਾ ਬਰਫ਼ ਤੇ ਕਿਹੜਾ ਕਮਾ ਲਿਆ ਹੈ, ਘਰ ਵਾਲੇ ਨਾਲ ਵੀ ਜਾਊਂਗੀ।
ਹਾਂ,
ਬਰਫ ਲਿਆਈ ਚੱਕ ਕੇ ਉਹ ਯਾਰ, ਇਹਨੂੰ ਉੱਥੇ ਤਾਂ ਫਰਿੱਜ 'ਚੋਂ ਦੋ,
ਬਰਫ਼ ਝੱਲੀ ਨਹੀਂ ਜਾਣੀ,
ਇਹਨੂੰ ਫਰਿੱਜ ਚ ਲਾ ਦੇ।
ਮੇਰੇ ਗੱਲ ਮੈਂ ਕਹਿੰਦਾ ਦੋ ਡੋਂਗੇ ਰੱਖ।
ਬਰਫ਼ ਝੱਲੀ ਨਹੀਂ ਜਾਣੀ, ਝੱਲੀ ਨਹੀਂ ਜਾਂਦੀ ਉੱਥੇ।
ਨਹੀਂ ਬਾਈ ਗੱਲ ਸੁਣ, ਉਹਦੇ 'ਚ ਨਾ ਦੋ ਡੋਂਗੇ ਫਰਿੱਜ 'ਚੋਂ ਚੱਕ ਲਿਆ, ਉੱਪਰ ਖੜਾ ਕੇ ਇਹਨੂੰ ਘੁਮਾ ਦੇ ਬਰਫ ਦੇ ਡੋਂਗਿਆਂ ਉੱਪਰ।
ਬਸ ਉਹਨਾਂ ਦਾ ਬੁਰਾ ਬਣਾ ਲਓ, ਉਹਦਾ ਬੁਰਾ ਬਣਾ ਲਓ ਬਸ ਉਹਦਾ।
ਹਾਂ ਉਹਦੇ ਉੱਪਰ ਘੁਮਾ ਦੇ ਉਹਨੂੰ ਬਰਫ।
ਭਾਈ ਕਿਹਦਾ
ਕਿਹਦਾ ਹਰੇ ਵਾਲੀ ਭਾਬੀ ਕਿਹਨੂੰ ਨੂੰ ਹੱਥ
ਇਹ
ਜੀਜੇ ਦੇ ਸਾਹਮਣੇ ਇੱਜ਼ਤ ਕਰੀਦੀ ਆ,
ਕਰਦੇ ਕਾ ਇੱਧਰ।
ਨਹੀਂ, ਮੇਰੀ ਭੈਣ ਐਕਟਿੰਗ ਕਰੀ, ਮੇਰੀ ਭੈਣ ਐਕਟਿੰਗ ਕਰੀ ਜਾਂਦੀ, ਮੈਂ ਕਿਆ ਕਰਾਂ?
ਜੀਜੇ ਦੇ ਉਹਨਾਂ ਨੇ ਖੰਭ ਲਾ ਦਿੰਦੇ ਆ।
ਹਾਂ ਜਦ ਇੱਕ ਮਿੰਟ 'ਚ ਬਿਮਾਰ ਤੇ ਇੱਕ ਮਿੰਟ 'ਚ ਠੀਕ ਹੈ।
ਉਹਨੂੰ ਉਹਨੂੰ ਮੇਰੀ ਗੱਲ ਸੁਣ, ਉਹਨੂੰ ਦਵੱਲੇ, ਉਹ ਦਵੱਲੇ ਫਸਿਆ ਲਿਆ।
ਹੂੰ
ਨਹੀਂ, ਮੌਸਮ ਆਪਣੇ ਦਾ ਦੇ ਚੇਂਜ
ਤੇਰੀ ਕਰਦਾ ਤਾਂ ਔਖੀ ਆ, ਜੀਜੇ ਦੀ ਕਰਦਾ ਤਾਂ ਔਖੀ ਆ।
ਹੂੰ ਹਾਂ
ਪਤਾ ਮੈਂ ਸਵੇਰੇ ਦਾ ਤੁਸੀਂ ਆਏ ਤੇ ਤੁਸੀਂ ਵੀ ਗਏ ਹੋਏ ਤੇ ਖੇਤਾਂ ਨੂੰ,
ਮੈਂ ਹਜੇ ਵੀ ਏਸੀ ਲਾ ਕੇ ਪੈਣਾ।
ਲੈ।
ਹਾਂ ਦੇਖ ਲੈ
ਉਧਰ ਆਪਣੇ ਹੈਗਾ ਹੋਰ ਮੌਸਮ, ਇੱਧਰ ਦਰਿਆ ਲੱਗਦਾ।
ਉਧਰ ਉਰੇ ਤਾਂ ਹੁਣ ਦਰਿਆ ਕਹਿੰਦੇ ਠੰਡੇ ਠੰਡੇ ਹਵਾ।
ਡੈਡੀ ਨੂੰ ਠੰਡ ਲੱਗਦੀ, ਇਹਨੂੰ ਠੰਡ ਲੱਗਦੀ ਹੈ।
ਹਾਂ ਡੈਡੀ ਤਾਂ ਸਾਨੂੰ ਕਹਿ ਦਿੰਦਾ, ਜਦੇ ਕਹਿ ਦਿੰਦਾ ਜੇ ਅਸੀਂ ਚੱਲ ਜਾਂਦੇ ਉੱਥੇ, ਆ ਗਏ ਸ਼ਿਮਲਾ ਵੀ, ਹੁਣ ਇਹਨਾਂ ਨੇ ਕਮਰਾ ਸ਼ਿਮਲਾ ਬਣਾ ਦੇਣਾ।
ਹਾਂ,
ਇਹ ਸ਼ਿਮਲੇ ਵਾਲੇ ਆ ਗਏ ਜਦੇ ਕਹਿ ਦੇਣਾ ਜਦੋਂ ਡੈਡੀ
ਮੇਰੀ ਲੜਾਈ ਹੋ ਜਾਂਦੀ ਉਹਦੇ ਨਾਲ।
ਹੋਰ ਭਾਈ ਜੋ ਮਹਾਰਾਜ ਰਾਜੀ ਰੱਖੇ।
ਨਾ। ਉਰੇ ਨਾਲ ਤੇ ਮੌਸਮ ਦਾ ਚੇਂਜ ਆ ਉੱਥੇ ਆਪਣਾ।
ਹਾਂ ਹਾਂ, ਅੱਛਾ ਇੱਕ ਗੱਲ ਆ, ਹੁਣ ਦੇਖ ਹਵਾ ਐ ਲੱਗਦੀ ਨਾ, ਸੱਚੀ ਗੱਲ ਆ, ਜਿਹੜਾ ਹੱਡ ਤੋੜ ਜੀ ਆ
ਉੱਥੇ ਭਾਬੀ ਹੈ ਗਰਮੈਸ਼।
ਹੂੰ
ਹਵਾ
ਇਹ ਮੈਂ ਹੋਈ ਤਾਂ ਕਹਿੰਦੀ ਵੀ ਮੈਂ ਨਹਾ ਲਈ ਗਰਮ ਪਾਣੀ 'ਚ ਨਾ, ਉਹਨੇ ਨਾ ਮੇਰੀ ਹੱਡ ਭੰਨਣੀ ਜੀ ਕਰਤੀ।
ਹਨੇ। ਹਾਂ, ਹੱਡ ਤੋੜ ਜੀ ਆ।
ਮੈਂ ਨਹਾਉਂਦੇ ਗਰਮ ਨਾਲ।
ਇੱਕ ਰਾਤ ਨੂੰ ਇੱਕ ਹੁਣ ਨਿਆਣਾ ਚਾਹੇ ਜੋ ਮਰਜ਼ੀ, ਜਿਹੜੀ ਰਾਤ ਨੂੰ ਇੱਕ ਵਾਰ ਪ੍ਰੋਪਰ ਨੀਂਦ ਆ ਉਹ ਪ੍ਰੋਪਰ, ਜਿਹੜੇ ਬਾਰ-ਬਾਰ ਉੱਠਣਾ।
ਹਾਂ, ਮੇਰਾ ਫੋਨ ਵੱਜਦਾ, ਦੇਖੀ ਤਾਂ ਕਿਹਦਾ ਆ ਗਿਆ।
ਐਪਲ ਦਾ ਫੋਨ ਆ ਭਾਬੀ ਦਾ, ਐਵੇਂ ਥੋੜ੍ਹਾ ਆ।
ਹਾਂ,
ਇੱਕ ਗੱਲ ਆ,
ਆ ਚਾਹੇ ਐਪਲ ਦਾ ਹੈ, ਇਹ ਦਾਦੇ ਨੇ ਟਕੌੜਾ ਨਹੀਂ ਇਹਨੂੰ ਇੱਕ ਦਿਨ।
ਮੈਨੂੰ ਨਹੀਂ ਟਿਕਾਉਣਾ ਰਹਿਣ ਦਿੰਦਾ ਗਾ, ਮਗਰ ਤਾਂ ਜਦੇ ਫੋਨ ਵੱਜਣ ਲੱਗ ਜਾਂਦਾ, ਕਿੱਥੇ ਆ, ਆ ਜਾ, ਆਈ ਨਹੀਂ, ਕਿੱਥੇ ਰਹਿ ਗਈ।
ਸੱਚੀ ਗੱਲ ਆ।
ਵੈਸੇ ਇੱਕ ਗੱਲ ਆ, ਜਿਉਂਦੀ ਜਾਨ ਨੂੰ ਇਹ ਕੰਮ ਹੈ।
ਸੱਚੀ ਗੱਲ ਆ।
ਠੀਕ ਆ, ਜਾਂ ਬੰਦਾ ਲੰਘ ਜਾਂਦਾ ਸਾਰੇ ਕੰਮ ਰਲ ਰਲ ਜਾਂਦੇ ਸਾਰੇ।
ਹਾਂ, ਸਾਰੇ ਕੰਮ ਛੁੱਟ ਜਾਂਦੇ ਆ।
ਹਾਂ।
505।
505 35 35 95 33093।
ਤੂੰ ਜਦ ਜਦ ਉਹ ਕਰ ਲੈਂਦੀ।
ਹੁਣ ਲੱਭਣਾ ਔਖਾ ਹੋਣਾ ਭਾਬੀ ਨੂੰ।
ਮੈਨੂੰ ਹੁਣ ਲੱਭਣਾ ਔਖਾ ਹੋ ਜਾਣਾ।
ਐਨਕਾਂ ਲਵਾ ਲਾ।
ਵਿੱਕੀ ਲਵਾ ਲਿਆ, ਤੈਨੂੰ ਕਾ ਤਰਸ ਆਉਂਦਾ? ਇਹ ਤਾਂ ਡਰੀ ਜਾਂਦਾ ਤੂੰ ਮੋਟੋ ਜੀ ਤੇ।
ਆਹ ਬਈ ਮੈਂ ਕਿੱਦਾਂ ਰੋਕਿਆ?
ਹਾਏ, ਭਾਬੀ
ਮੈਂ ਕਿੱਧਰ ਰੋਕ?
ਆ ਲਾਈਟ ਕਾ ਬਾਲ ਦੀ ਉੱਪਰ ਤੇ,
ਨੇ ਅੱਜ ਲੱਖ ਰੁਪਏ ਦੀ, ਅੱਜ ਲੱਖ ਰੁਪਏ ਦੀ ਗੱਲ ਕਰੀ ਭਾਬੀ ਨੇ ਪਹਿਲੀ ਵਾਰ ਔਨ ਕੈਮਰੇ 'ਚ।
ਤੂੰ ਤਾਂ ਡਰੀ ਜਾਂਦਾ ਮੋਟੋ ਜੀ ਤੇ, ਹੈਂ?
ਹੋਰ
ਕੋਈ ਗੱਲ ਨਹੀਂ।
ਤੂੰ ਮੋਟਾ ਜੀ ਤਾਂ ਡਰੀ ਜਾਂਦਾ ਹੈ, ਦੱਸ।
ਹਾਂ,
ਇਹ ਮੈਂ ਵਿਚੋਲਣ ਤੇ ਵੀ ਡਰ ਡਰ ਜੂ ਉਹ ਹੈ।
ਮੈਂ ਕੀ ਆ
ਲਾਈਟ ਬਾਲ ਦੀ ਉੱਪਰ ਤੇ।
ਉਹ ਤਾਂ ਬੰਦ ਕਰ ਦੇ।
ਇਹਦਾ ਕਿਹੜਾ ਬਿੱਲ ਆਉਂਦਾ ਐਨਕਾਂ ਲਾਉਣ ਵਾਲੇ। ਭਾਬੀ ਤਾਂ ਐ ਦੇਖਦੀ ਜਿਹੜਾ ਰੋਣ ਲੱਗੀ ਹੁੰਦੀ ਹੈ ਫੋਨ ਨੂੰ।
ਉਹ ਪਤਾ ਕਿਆ, ਮੇਰੇ ਨਿਗਾਹ ਬਹੁਤ ਘੱਟ ਗਈ, ਹੁਣ ਲਾਉਣਾ ਨਹੀਂ ਇਹ ਕੀ ਜੋ ਕਿਹਦਾ ਜੀ ਜਿਹਨੂੰ ਜਿਹਨੂੰ
ਰਹਿਣ ਤੇ ਜਿਹੜਾ ਜਿਹੜਾ ਦੁੱਖ ਹੋਊ,
ਇਹ
ਲੋੜ ਹੋਊਗੀ ਆਪੇ
ਜਿਹੜਾ
ਖੜ ਜਾ, ਲਾਈਟ ਤਾਂ ਬੰਦ
ਦੱਸ
ਜਿਹਦਾ ਦੁੱਖ ਹੋਊਗਾ ਆਪੇ ਰੋਊਗਾ ਗਾ।
ਕਰ ਦਾਂ।
ਆ, ਫਿਰ ਹੋਊਗਾ, ਫਿਰ ਦਵਾਈ ਲੈਣਾ ਹੋਊਗਾ।
ਹਾਂ, ਰੋਏ ਤੇ ਪਤਾ ਲੱਗੂ ਤਾਂ ਦਵਾਈ ਦਊਂਗੀ ਮੈਂ, ਨਹੀਂ ਉਹਨੂੰ।
ਹਾਂ, ਨਹੀਂ ਤਾਂ ਛੱਡ ਪਰੇ।
ਸਰ ਗਿਆ ਜੇ ਅਗਲੇ ਨੂੰ ਲੋੜ ਨਹੀਂ ਤੇ ਇੱਕ ਵਾਰ ਫੋਨ ਮਾਰ ਕੇ ਦੇਖ ਲਿਆ ਉਹਨੇ, ਹੁਣ ਲੋੜ ਨਹੀਂ ਉਹਨੇ ਕੱਟਤਾ।
ਕੱਟ ਤਾਂ ਹਾਂ।
ਹਾਂ,
ਹੁਣ ਲਾਈਟ ਤਾਂ ਬੰਦ ਕਰੋ।
ਉਹ ਲਿਆ, ਲਾਈਟ ਬੰਦ ਹੁੰਦੀ ਨੀ।
ਇਹਦਾ ਕਿਹੜਾ ਬਿੱਲ ਆਉਣਾ।
ਇਹ ਦੇਖ ਲੈ ਹੈ, ਇਹਨੂੰ ਲਾਈਟ ਬੰਦ ਨਹੀਂ ਕਰਨੀ ਆਈ।
ਬਾਹਰਲੀ ਆ ਗਈ।
ਵਿਚੋਲਣ ਤੇ ਡਰਦੀ ਵੀ ਹੈ ਨਾ ਥੋੜੀ ਜਿਹੀ।
ਹਾਂ, ਹੁਣ ਤੂੰ ਗੱਲਾਂ ਗੱਲਾਂ ਚ ਡਰਾਈ ਚੱਲ। ਪਹਿਲਾਂ ਤਾਂ ਤੂੰ ਆਪੇ ਮੋਟੀ ਜੀ ਕਹਿ ਕੇ ਇਹਨੂੰ ਦੂਏ ਪਾਸੇ ਨੂੰ ਘੁਮਾਤੀ ਗੱਲ। ਇਹਨੇ ਦੇਖ ਲਿਆ ਵੀ ਹੁਣ ਤਾਂ ਮੈਂ ਚਾਹ ਪਾਣੀ ਤੇ ਵੀ ਜਾਂਦੀ ਲੱਗੂਗੀ, ਹੁਣ ਲੱਗ ਗਈ ਦੂਈ ਸਾਈਡ ਨੂੰ ਗੱਲ ਕਰਨ।
ਨਹੀਂ, ਅੱਛਾ, ਤੇਰੀ ਸਲਾਹ ਵੀ ਚਾਹ ਪਾਣੀ ਮੈਨੂੰ ਪੁੱਛਣ ਗਿਆ ਨਹੀਂ ਇਹਨਾਂ
ਨਾ ਜੇ ਤੂੰ ਬਾਈ ਜੇ ਦੇਖ ਔਨ ਰਿਕਾਰਡ ਵੀਡੀਓ ਚ ਤਾਂ ਇਹਦੀ ਬੇਇੱਜ਼ਤੀ ਕਰਤੀ, ਹੁਣ ਤੂੰ ਚਾਹ ਪਾਣੀ ਕਿੱਥੇ ਤੇ ਭਾਲੂਗੀ?
ਇਹਦੇ ਕਿਆ ਤਾਕਤ ਆ ਵੀ ਪੁੱਛੂਗੀ ਨਹੀਂ?
ਤਾਂ ਫਿਰ ਮੈਨੂੰ ਮੇਰੀ ਵੀ ਬੇਇੱਜ਼ਤੀ ਕਰਤੀ ਵਿੱਚ ਵੀ ਵਿੱਕੀ ਤੂੰ ਡਰਦਾ ਤੇ ਫਿਰ ਮੈਂ ਵੀ ਨਹੀਂ ਕਹਿਣ ਜੋਗਾ ਇਹਨੂੰ ਵੀ ਭਾਈ ਚਾਹ ਦੇ ਭਾਬੀ ਨੂੰ।
ਇੰਨਾ ਕੁ ਤਾਂ ਆਪਣਾ ਚੱਲਦਾ ਰਹਿੰਦਾ ਹੈ। ਹਾਂ ਵੀ ਸੰਦੀਪ, ਹਾਂ,
ਨਾ ਨਾ, ਹੱਸਦਿਆਂ ਦੇ ਘਰ ਬਸਦੇ। 2 ਮਿੰਟ ਬਹਿ ਕੇ, 2 ਮਿੰਟ ਬਹਿ ਲੈ, ਹੱਸ ਲੈ ਤੂੰ।
ਇੰਨਾ ਕੁ ਤਾਂ ਆਪਣਾ ਚੱਲਦਾ ਰਹਿੰਦਾ।
ਪਾਣੀ ਜ਼ਿਆਦਾ ਹੀ ਤਾਂ ਨਹੀਂ ਪੈ ਗਿਆ?
ਇਹ ਦੇਖੀ
ਕਾਹਦੇ ਚ?
ਮਸ਼ੀਨ ਚ।
ਆਹ ਸਾਰੀ ਦੇ ਭਰ ਗਈ ਐ।
ਹਾਂ, ਹੋ ਗਿਆ, ਚੱਲ ਕੋਈ ਨਾ, ਕੋਈ ਗੱਲ ਨੀ, ਬਸ ਕਰ ਦੇ, ਬੰਦ ਕਰ ਦੇ ਇਹਨੂੰ ਸੰਦੀਪ।
ਕੋਈ ਨਹੀਂ, ਜੇ ਹੁਣ ਭਾਈ ਜੀ ਇੱਕ ਸਾਈਡ ਹੋਣਾ ਕੰਮ।
ਕਰਤੀ ਬੰਦ।
ਬੰਦ ਕਰ ਦੇ। ਆ ਨਾ ਮੇਰੇ ਭੈਣ ਕਰਕੇ ਸੱਚ ਦੱਬ ਦੇ।
ਸੰਦੀਪ ਗਿਰੀ ਕਿੱਥੇ ਤੁਸੀਂ?
ਇਹ ਇਹਨੇ ਛਾਲ ਮਾਰ ਕੇ ਦੇਖੀ,
ਸੰਧੀ
ਜੇ ਚੀਜ਼ ਦਿਖਾਈ ਮੇਰੇ ਭਰਾ ਨੇ ਮੇਰੇ ਨਾਲ ਖਬਰ ਪੁੱਛਣੀ ਅੱਜ। ਪਾਪਾ ਨੇ ਬੰਟੀ ਲੈਸਨ ਦਾ ਕੇਸ ਕਰਨਾ ਨਾ ਤੇ ਛੇਤੀ ਆਇਆ ਤੇ ਦਿਖਾਉਣ ਜਾ।
ਕਿਆ ਬੰਟੀ ਲੈਸਰ ਦਾ
ਉਹ ਜਿਹੜਾ ਮੇਰੇ ਤੇ ਇਹਨਾਂ ਨੇ ਅਤਿਆਚਾਰ ਕਰਿਆ, ਚੱਲ ਹਜੇ ਤੱਕ ਸਿੱਧੀ ਨਹੀਂ ਜੁਆਇੰਟਿਕ ਬੈਲੈਂਸ ਹੈ ਮੇਰੇ ਤੇ।
ਡੋਮੈਂਟਿਕ ਵੈਲਸ, ਬੰਟੀ ਵੈਲਸ।
ਮੈਂ ਮੇਰੇ ਹਜੇ ਤੱਕ ਬਾਂਹ ਸਿੱਧੀ ਨਹੀਂ ਹੋ ਗਈ, ਟੇਢੀ ਹੋ ਗਈ। ਮੈਂ ਆ ਜਾ ਆ ਮੇਰੇ ਵੀਰ ਸਿਆਲ ਚ ਮੈਨੂੰ ਪਤਾ ਮੇਰੀ ਬਾਂਹ ਕਿੰਨੀ ਦੁਖਣੀ।
ਜਿਹੜੀ ਪ੍ਰੈਸ ਤੋਂ ਪ੍ਰੈਸ ਲਾ ਕੇ ਗਿਰੀ ਹੋਈ ਨਹੀਂ।
ਟੇਢੀ ਚੱਲਦੀ ਹੈ।
ਦੱਸ ਤਾਂ ਕਿੱਥੇ ਤੇ
ਮੈਂ ਉੱਥੇ ਤੇ ਗਿਰੀ ਸੀ, ਮੈਂ ਉੱਥੇ ਤੇ ਗਿਰੀ ਸੀ।
ਇੱਥੇ ਸਿੱਧੀ ਥੱਲੇ
ਹਾਂ, ਐ ਨਹੀਂ, ਐ ਆਈ ਆ।
ਆ ਉੱਥੇ ਤੇ ਐ ਨੂੰ ਆਈ ਇਹ।
ਐ
ਹਾਂ,
ਐ ਆ ਕੇ ਇੱਥੇ ਇਹਦੇ ਨਾਲ ਵੱਜਣਾ ਤਾਂ ਸਿਰ ਹੈ ਨਹੀਂ ਤਾਂ
ਆ ਹੈ ਨਹੀਂ ਦਿਆ, ਆ ਹੈ ਨਹੀਂ।
ਜਦ ਨਹੀਂ ਤਾਂ ਹੈਗਾ ਇਹਦਾ ਮੋਢਾ ਵੱਜਿਆ ਇਹਦੇ ਨਾਲ ਫਿਰ।
ਇਹਦੇ ਨਾਲ ਵੱਜ ਕੇ ਸਿਰ ਉੱਥੇ ਵੱਜਣਾ ਤਾਂ।
ਹਾਂ, ਉਹਦਾ ਬਾਈ ਬਾਈ ਹੈਗਾ ਤਾਂ ਬਾਈ ਨੇ ਬਚਾ ਲਈ, ਨਹੀਂ ਤਾਂ।
ਰਜਾਈ ਚੱਕ ਇਹਨੇ,
ਮੈਂ ਲੱਗਿਆ ਵੀ ਬਾਈ ਦੇ ਸਿਰ 'ਚ ਇੱਟ ਵੱਜੀ,
ਰਜਾਈ ਚੱਕ ਕੇ ਲੈ ਕੇ ਆਇਆ।
ਹੂੰ,
ਬਾਈ ਨੂੰ ਦੇਖਦੀ ਦੇਖਦੀ ਆਪੇ ਗਿਰ ਗਈ।
ਚੱਲ ਕੋਈ ਨੀ।
ਅੱਛਾ,
ਇੱਕ ਵਾਰ ਪ੍ਰੈਸ ਲਾ ਲਈ ਸੀ।
ਬਈ ਮੈਂ ਪਹਿਲੀ ਪਹਿਲੀ ਵਾਰ ਪ੍ਰੈਸ ਕਰਨ ਲੱਗੀ ਸੀ।
ਕਿਆ ਹੋ ਗਿਆ ਤਾਂ? ਹਾਂ।
ਬਾਈ ਫੇਰ ਇਹ ਤਾਂ ਉਹ ਆ
ਉਰੇ ਆਉਣਾ।
ਹਾਂ।
ਹੈਂ, ਆਪਣੇ ਆਪੇ ਸੱਟਾਂ ਖਾਂਦੀ ਫਿਰਦੀ ਆ।
ਪਹਿਲੀ ਪਹਿਲੀ ਵਾਰ, ਪਹਿਲੀ ਪਹਿਲੀ ਵਾਰ ਪ੍ਰੈਸ ਲਾਉਣ ਲੱਗੀ ਸੀ। ਮੈਨੂੰ ਕੀ ਪਤਾ ਤਾਂ ਵੀ ਪ੍ਰੈਸ ਤਾਂ ਜਿਹੜੀ ਥੱਲੇ ਲਾ ਕੇ ਸੁੱਚ ਲਾਈ ਸੀ।
ਹਾਂ।
ਕਿਆ ਕਰਾਂ, ਪ੍ਰੈਸ ਵਾਲੀ ਕੱਚ ਪਲੱਗ ਲਾ ਤਾਂ ਸੁੱਚ ਲਾਤੀ, ਜੰਮ ਮਾਰਿਆ ਮੈਂ ਕਰੰਟ ਪ੍ਰੈਸ ਦੇ ਥੱਲੇ।
ਬਈ ਇੰਨਾ ਸ਼ੁਕਰ ਕਰ, ਪਹਿਲਾਂ ਨੇ ਵਿਆਹ ਤੇ ਪਹਿਲਾਂ ਸਾਨੂੰ ਗੱਲਾਂ ਦੱਸਤੀਆਂ ਵੀ ਪ੍ਰੈਸ ਲਾ ਲਈ ਸੀ ਮੈਂ ਨਹੀਂ ਅਸੀਂ ਮੈਂ ਰਿਸ਼ਤਾ ਕਰ ਲੈਣਾ।
ਫੇਰ ਤਾਂ ਪਤਾ ਨਹੀਂ ਜਵਾਬ ਜੂਬੇ ਹੋ ਜਾਣਾ ਤਾਂ।
ਇਹ ਵੀ ਕੁੜੀ ਮੈਂਟਲ ਆ।
ਉਹਦਾ ਹੁਣ ਵੀ ਹੈਗਾ ਥੋੜਾ ਜਿਹਾ ਫਰਕ, ਉਹਦਾ ਹੁਣ ਵੀ ਹੈਗਾ ਲਾ ਲਾ।
ਕੋਈ ਗੱਲ ਨਹੀਂ, ਪਾਣੀ ਪੁਲਾਂ ਥੱਲੇ ਲੰਘਦਾ।
ਉਹ ਪਾਣੀ ਤਾਂ ਪੁਲ ਦੇਖ ਲੈ ਲੱਗਦਾ ਉਹ ਕਿਹੜੇ ਲੱਗਦਾ ਉੱਪਰ
ਹਾਂ,
ਹੁਣ
ਨੂੰ ਟੱਪਦਾ।
ਉੱਪਰ ਨੂੰ ਥੋੜਾ ਟੱਪ ਜੂਗਾ, ਫਿਰ ਤਾਂ ਹੜ ਆ ਜਾਊਗਾ।
ਇਹਨੇ ਉੱਪਰ, ਹੁਣ ਇਹਨੇ ਉੱਪਰ ਨੂੰ ਟਪਾਉਣਾ, ਦੇਖਦੀ ਜਾ ਤੂੰ ਦੋ ਆ ਸ਼ਾਮ। ਹਾਂ, ਕਿੰਨਾ ਕੁ
ਪਿੰਦਰ, ਹੋਰ ਦੱਸ ਦੇ ਕੋਈ ਗੱਲਬਾਤ ਯਾਰ ਹੈ ਜੀ ਕੋਈ ਯਾਦਗਾਰ ਪੁਰਾਣੀ
ਅਰੇ
ਜੀਜੇ ਕੋਲ ਇੰਨੇ ਭੇਦ ਨਹੀਂ ਖੁੰਦੇ ਹੁੰਦੇ, ਸਾਪ ਨਾਗ ਹੁੰਦੇ ਆ ਜੀਜੇ।
ਇੱਥੇ।
ਜਵਾਈ ਉਈ ਜਵਾਈ ਨਾਗ ਹੁੰਦੇ
ਕੀ ਹੁੰਦੀ ਆ?
ਨਾਗ।
ਆ।
ਮੈਨੂੰ ਲੱਗਾ ਰਾਤ।
ਕਹਿੰਦਾ ਖੜੱਪਾ ਸੱਪ।
ਤੂੰ ਹੁਣ ਗੱਲ ਵਾਲੀ ਗੱਲ ਪਰ ਨਾ ਜੀ ਫੇਰ ਇਹ ਤੇ ਭਖੀ ਫੇਰ ਸ਼ੁਰੂ ਲੱਗੀ ਦੀ ਗੱਲ ਖੜੱਪਾ ਸੱਪ ਹੌਲੀ ਹੌਲੀ
ਇਹ ਆ ਮੇਰਾ ਸਾਥ ਦੇ, ਆ ਜਾ ਆ ਜਾ।
ਚਾਹ ਦਾ ਘੁੱਟ ਵੀ ਪੀ ਲਾ ਫਿਰ।
ਹਾਂ ਹਾਂ, ਸੋ ਜਵਾਈ ਕਿਆ ਹਮਨੇ ਖੜੱਪਾ ਸਾਹਿਬ
ਨਹੀਂ ਹੁੰਦੇ। ਖੜੱਪੇ ਸੱਪ ਨੂੰ ਕਿਹੜਾ ਜਦੇ ਗਿੱਚੀ ਕੁੱਟ ਦਿੰਦਾ ਉਹਦੀ। ਹੁਣ ਮੇਰੀ ਗੁੱਚੀ ਕਿਹਨੇ ਕੁੱਟਣੀ ਆ ਮੇਰੇ ਤੇ ਹੁਣ ਤੂੰ
ਤੇਰਾ ਕੋਈ ਪਤਾ ਨਹੀਂ।
ਆ ਆ ਬੜਾ ਵੀਰ ਜੀ ਦਾ ਕਟਾ ਲੈਣੀ ਆ ਮੈਂ।
ਲੈ।
ਕਾਹਤੇ ਇਹ ਕਾਹਤੇ ਕੁੱਟੂ ਮੇਰਾ ਬੜਾ ਭਾਈ ਮੈਨੂੰ ਕਾਹਤੇ ਕੁਛ ਕਹੂਗਾ ਮਤਲਬ?
ਹੋ ਸਕਦਾ ਮੇਰਾ ਵੀ ਤਾਂ ਬਾਪ ਆ।
ਨਾ ਤੈਨੂੰ ਲੱਗਦਾ, ਮੈਨੂੰ ਲੱਗਦਾ ਤੇਰੇ ਤੁਹਾਨੂੰ ਐਂ ਲੱਗਦਾ ਮੇਰੇ ਦਿਮਾਗ 'ਚ ਫਰਕ ਹੈ ਕਿਸੇ ਪਾਸੇ ਤੇ
ਹਾਂ ਹਾਂ ਦੇਖੀ।
ਪਰ ਆਹੋ ਜੇ ਤਾਂ ਗਲਤੀ ਵੀ ਐ ਦੀਦੀ
ਵੀ ਬਗੈਰ ਕਿਸੇ, ਜੇ ਮੈਨੂੰ ਬਗੈਰ ਕਿਸੇ ਗੱਲ ਪਤਾ ਲੱਗੇ ਤੇ ਮੈਂ ਥੋੜ੍ਹਾ ਕੁੱਟਣ ਲੱਗ ਜੂਗਾ ਕਿਸੇ ਨੂੰ।
ਇੱਕ ਗੱਲ ਆ, ਜੇ ਵਿੱਕੀ ਦੀ ਗਲਤੀ ਵੀ ਬਾਈ ਤਾਂ ਵੀ ਨਹੀਂ ਕਹਿੰਦਾ ਗਲਤ ਆ।
ਫਿਰ ਤੂੰ ਕਿੱਕਣਾ ਕਹਿ ਤਾ ਕੈਮਰੇ 'ਚ ਵੀ ਬਾਈ ਤੇ ਕਟਵਾ ਦੇਣਾ ਮੈਂ ਤੈਨੂੰ।
ਮੈਂ ਕਹਿ ਸ਼ਿਕਾਇਤ ਤਾਂ ਲਾਉਣੀ ਆ, ਤੁਸੀਂ ਮੈਨੂੰ ਫੇਰ ਉਹੀ ਕਰ ਦਿੰਦੇ ਆ।
ਹਾਂ, ਸ਼ਿਕਾਇਤ ਜ਼ਰੂਰ ਲਾਓ। ਦੇਖੋ ਕਿ ਇਹ ਹੁੰਦਾ ਜਿਹੜਾ ਜੱਜ ਹੁੰਦਾ ਉਹਦੇ ਕੋਲ ਦਲੀਲਾਂ ਰੱਖੀ ਜਾਂਦੀਆਂ, ਤੂੰ ਵੀ ਰੱਖ, ਵਿੱਕੀ ਵੀ ਰੱਖੂਗਾ, ਸਾਰੇ ਰੱਖਣਗੇ।
ਦਲੀਲਾ ਵਿੱਕੀ ਦਾ।
ਫੈਸਲਾ ਤਾਂ ਬਾਅਦ ਵਿੱਚ ਆਉਣਾ ਨਾ।
ਹਾਂ,
ਇਹ ਗੱਲ ਦਾ ਫੈਸਲਾ ਤਾਂ ਬਾਅਦ ਵਿੱਚ ਆ।
ਫੈਸਲਾ ਤਾਂ ਬਾਅਦ ਚ ਹੋਣਾ।
ਇਹਨੂੰ ਤਾਂ ਫੈਸਲਾ ਸੁਣਾਤਾ ਵੀ ਤੇ ਜਿੱਕਣਾ ਕਹਿੰਦੀ ਲਾ ਮੈਂ ਤਾਂ ਤੈਨੂੰ ਜੇਲ੍ਹ ਕਰਾ ਕੇ ਛੱਡੂਗੀ,
ਵੀ ਵੀ
ਹਾਂ।
ਮੈਂ ਤਾਂ ਤੈਨੂੰ ਜੇਲ੍ਹ ਕਰਾ ਕੇ ਛੱਡੂਗੀ।
ਛੱਡੂਗੀ ਜੇਲ੍ਹ ਕਰਾ ਕੇ ਮੈਂ ਤੈਨੂੰ ਹੁਣ ਛੱਡੂਗੀ ਮੈਂ।
ਜੱਜ ਗੱਲ ਪੂਰੀ ਬਖਵੀ ਤਾਂ
ਹਾਂ, ਨਹਿਰ ਚ ਮਾਰ ਕੇ ਛਾਲ ਮੈਂ ਹੁਣ ਕਰਾਉਂਗੀ ਇਹਦੀ ਜੇਲ੍ਹ।
ਮੇਰੀ ਤਾਂ ਨਾ ਵੈਸੇ ਇੱਕ ਗੱਲ ਹੈ, ਸੁੱਖੋ ਹੀ ਸਾਥ ਦਿੰਦੀ ਆ, ਬਾਈ ਤਾਂ ਬਦਲ ਜਾਂਦਾ, ਆਪਣੇ ਭਾਈ ਦੇ ਹੋ ਜਾਂਦਾ ਜਦੋਂ, ਹਨਾ?
ਲੈ ਲੈ।
ਹਾਂ, ਕਿਆ ਕਹਿੰਦੀ ਤੂੰ?
ਜਦ ਵਿੱਕੀ ਦੀ ਗਲਤੀ ਹੁੰਦੀ ਹੈ, ਬਾਈ ਜਦ ਸਾਈਡ ਦੇ ਦਿੰਦਾ ਨਾ ਵਿੱਕੀ ਦੀ।
ਹਾਂ,
ਨਹੀਂ,
ਹਾਂ,
ਪੁਲਾਂ ਥੱਲੇ ਪਾਣੀ ਹੁਣੇ ਲੰਘ ਜਾਂਦਾ।
ਗਲਤੀ ਤਾਂ ਮੈਂ ਕਿਸੇ ਦੀ ਵੀ ਨਹੀਂ ਛੱਡ ਦਿੰਦਾ ਕੋਈ।
ਕਿੰਨੀ ਵਾਰ ਗਲਤੀ ਕਰੀ ਆ ਵਿੱਕੀ ਨੇ, ਕਿੰਨੀ ਵਾਰ, ਕਿੰਨੀ ਵਾਰ ਤੁਹਾਡੇ ਤੋਂ ਮੈਂ ਰੋਈ ਵੀ ਆ।
ਕਿਹੜੀ?
ਨਹੀਂ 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 ਨਹੀਂ
ਹਾਈ ਤਾਂ ਰੋਈ ਵੀ ਐ।
ਹਾਂ
ਝੂਠ।
ਹਾਏ ਰੱਬਾ, ਆਪਣੇ ਭਾਈ ਸਾਹਮਣੇ ਇਹੋ ਜਿਹੀਆਂ ਗੱਲਾਂ
ਹਾਂ,
ਉਹ ਨਹੀਂ ਨਹੀਂ ਨਹੀਂ,
ਕਰਦੀ ਤੂੰ ਕਾਦ
ਦੱਸ
ਉਹ ਰੋਂਦੀ ਦਰਦ ਹੁੰਦਾ ਹੁੰਦਾ, ਇਹਦਾ ਰੋਂਦੀ ਤਾਂ ਤਾਂ ਹੁੰਦੀ ਹੈ,
ਰੋਈ?
ਦੱਸ ਦੱਸ
ਅੱਛਾ।
ਜੇ ਰੋਪਣ ਨੂੰ ਲੈ ਜਾਂਦਾ ਤਾਂ ਦਰਦ ਹੁੰਦੀ ਤਾਂ ਉਹਦੀ ਕੀ
ਦੱਸ
ਨਹੀਂ,
ਗੱਲ ਹੈ?
ਦੱਸ।
ਮਤਲਬ ਕਿ ਵਿੱਕੀ ਦੀ ਗਲਤੀ ਹੁੰਦੀ ਆ।
ਹਾਂ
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 ਹਾਂ, ਕਿਆ ਕਿਆ ਗੱਲ ਹੈ?
ਧੱਕੇ।
ਹਾਂ, ਬਸ ਹਾਂ ਚ ਹਾਂ ਕਰਨੀ ਬਸ ਹੈ।
ਹਾਂ,
ਹਾਂ।
ਹਾਂ
ਟੋਬੇ ਦਾ ਗਵਾਹ ਡੱਡੂ।
ਪਿੰਡ ਜੀ, ਇਹ ਸੱਚੀ ਗੱਲ ਆ, ਝੂਠ ਬੋਲੀ ਜਾਂਦੀ, ਮੁੱਕਰ ਗਈ।
ਇਹ ਮੇਰੇ ਕੋਲ ਡੋਮੈਂਟਿਕ ਬੈਲੈਂਸ ਦਾ ਕੇਸ ਕਰਨ ਨੂੰ ਫਿਰਦੀ ਆ। ਕਹਿੰਦੀ ਪਿੰਦਰਾ ਤਾਂ ਇਹਨੂੰ ਦੱਸੋ ਵੀ ਕਿਹੜੇ ਕਿਹੜੇ ਮੈਨੂੰ ਦੁੱਖ ਦਿੰਦੇ ਆ, ਵੀ ਪਤਾ ਲੱਗੇ ਵੀ ਇਹ।
ਮੈਨੂੰ ਕਹਿੰਦਾ ਤੂੰ ਕਿੱਥੇ ਤੇ ਗਿਰੀ ਤੀ?
ਹਾਂ
ਮੈਂ ਕਿਹਾ ਮੈਂ ਉੱਥੇ ਤੇ ਗਿਰੀ ਤੀ।
ਵੀ ਫਿਰ ਕਹਿੰਦੀ ਮੈਂ ਹੂੰ ਉੱਥੇ ਤਾਂ
ਆਹ ਤੇ ਗਿਰੀ ਦੀ ਇਹ ਸਿੱਧੀ ਕੋਈ
ਮੈਂ ਸਿੱਧੀ ਨਹੀਂ ਹੋਈ।
ਛਾਲ ਮਾਰੀ ਦੀ, ਛਾਲ ਮਾਰੀ ਦੀ ਉੱਥੇ ਤੇ।
ਇਹ ਤਾਂ ਕਹਿੰਦੀ ਮੈਂ ਪਲੱਗ ਲਾਉਣ ਲੱਗੀ ਸੀ ਉਹਦੇ ਚ, ਪ੍ਰੈਸ ਚ, ਪ੍ਰੈਸ ਵਾਲੀ ਕੱਸ ਚ ਕਹਿੰਦੀ।
ਪ੍ਰੈਸ ਕੇ ਪਲਾ ਪ੍ਰੈਸ ਫਸਾ ਲਈ ਕੱਚ
ਉਹ ਤਾਂ ਉਹਨੇ ਲੱਗੀ ਆ।
ਰੱਖਣ ਨੂੰ ਜਗ੍ਹਾ ਨਹੀਂ ਸੀ।
ਪਿੰਦਰ, ਇਹਨੂੰ ਕੋਈ ਹਿੰਟ ਦੇ ਜਿੱਥੇ ਉਹ ਘਰ ਜਾ ਕੇ ਸੋਚੇ ਵੀ ਮੇਰੀ ਭੈਣ ਖੁਸ਼ ਆ ਤੇ ਦੁਖੀ ਆ।
ਹੂੰ ਹੂੰ।
ਮੇਰੇ ਭਰਾ ਨੇ ਤਾਂ ਕਹਿਣਾ, ਉਹਨੇ ਕਹਿਣਾ ਮੇਰਾ ਜੀਜਾ ਦੁਖੀ ਆ।
ਆਏ ਨਹੀਂ ਸਰਨਾ।
ਧੰਨ ਦਾ ਜੀਜਾ ਜਿਹੜਾ ਟਾਈਮ ਕੱਟਦਾ।
ਜਿਹੜਾ ਟਾਈਮ ਕੱਢਦਾ। ਉਹਨੇ ਤਾਂ ਹੁਣੇ ਕਹਿ ਦੇਣਾ, ਰਹਿਣ ਦੇ ਭੈਣੇ, ਮੇਰਾ ਕੋਈ ਖਿਆਲ ਨਹੀਂ, ਤੂੰ ਹੀ ਦਿੰਦੀ ਆ।
ਜਾਣੀ
ਮੇਰਾ ਫਿਰ ਪਿਓ ਨਹੀਂ ਦਿੰਦਾ, ਉਹ ਵੀ ਕਹਿੰਦਾ ਜਵਾਈ ਸਾਡਾ ਠੀਕ ਆ।
ਇੱਕ ਕੁੜੀ ਨੂੰ ਨਾ, ਇੱਕ ਕੁੜੀ ਨੂੰ ਉਹਦੇ ਘਰ ਮਤਲਬ ਸਹੁਰੇ ਬਹੁਤ ਜ਼ਿਆਦਾ ਕੁੱਟਦੇ ਮਾਰਦੇ ਤੇ ਔਖੀ ਸੌਖੀ ਮਿਲਣ ਆਈ।
ਪਰ ਹੈਗਾ ਏ। ਹਾਂ
ਉਹ ਘਰ ਸਹੁਰਿਆਂ ਨੇ ਭੇਜਤੀ ਵੀ ਜਾ ਆਪਣੇ ਪੇਕਿਆਂ ਤੇ ਪੈਸੇ ਲੈ ਕੇ ਆ।
ਹਾਂ ਹਾਂ
ਚੱਲ ਉਹ ਆ ਗਈ, ਆ ਕੇ ਬੜੇ ਖੁਸ਼ ਹੋਏ ਬਾਪ ਔਰ ਭਾਈ ਵੀ ਸਾਡੀ ਕੁੜੀ ਆਈ ਆ।
ਹਾਂ
ਚੱਲ ਆ ਕੇ ਬੈਠ ਗਈ। ਉਹਨੇ ਕਿਹਾ ਨਹੀਂ ਪੈਸਿਆਂ ਨੂੰ ਵੀ ਇਹ ਤਾਂ ਪਹਿਲਾਂ ਹੀ ਬਹੁਤ ਤੰਗ ਆ, ਮੈਂ ਕਿਵੇਂ ਕਹਾਂ।
ਹਾਂ ਹਾਂ
ਬੈਠ ਗਈ। ਉਹ ਕਹਿੰਦਾ, ਬਾਪ ਪੁੱਛਦਾ ਕੋਲ ਬਿਠਾ ਕੇ, ਕਹਿੰਦਾ, ਪੁੱਤ ਮੈਂ ਤੈਨੂੰ ਸੱਚੀ ਸੱਚੀ ਗੱਲ ਦੱਸੂੰਗੀ। ਕਹਿੰਦੀ, ਕਿਆ ਪਾਪਾ? ਕਹਿੰਦਾ, ਤੂੰ ਆਪਣੇ ਘਰ ਵਿੱਚ ਖੁਸ਼ ਵੀ ਆ?
ਹਾਂ।
ਕਹਿੰਦੀ, ਮੈਂ ਖੁਸ਼? ਕਹਿੰਦੀ, ਮੈਂ ਕੂਹਣੀ ਜਿੰਨੀ ਖੁਸ਼ ਆ, ਜਿੰਨੀ ਜੇ ਕੂਹਣੀ ਪਰ ਸੱਟ ਵੱਜ ਜਾਵੇ ਮੈਂ ਉਨੀ ਖੁਸ਼ ਆ।
ਕੁੜੀ। ਹਾਂ। ਹੂੰ
ਕਹਿੰਦਾ, ਅੱਛਾ, ਆਪਣੀ ਕੁੜੀ ਤਾਂ ਬਹੁਤ ਹੀ ਖੁਸ਼ ਆ, ਬੱਲੇ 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 ਬੱਲੇ।
ਹੂੰ।
ਚੱਲ ਹਾਏ ਕਰਦੇ ਫਿਰਦੇ ਆ। ਜਦੋਂ ਕੁੜੀ ਗੇਟ ਤੇ ਬਾਹਰ ਚਲੇ ਜਾਂਦੀ ਆ, ਉਹ ਬਾਪ ਦੇ ਗੇਟ ਲਾਉਣ ਲੱਗੇ ਨਹੀਂ ਸੀ, ਸੱਟ ਵੱਜਦੀ ਆ ਕੂਹਣੀ ਪਰ ਬਹੁਤ ਜ਼ੋਰ ਦੀ।
ਬੁੜੇ ਦੇ।
ਹਾਂ, ਕੂਹਣੀ ਫੜ ਲੈਂਦਾ।
ਹੁਣੀ ਤਾਂ ਦਰਦ ਹੁੰਦਾ ਬਹੁਤ।
ਕਹਿੰਦਾ ਵੀ ਆ ਜਾ ਮੁੰਡਿਆ, ਹੁਣ ਚੱਲੀਏ। ਕਹਿੰਦਾ ਕੁੜੀ ਕਹਿੰਦੀ ਸੀ ਮੈਂ ਕੂਹਣੀ ਜਿੰਨੀ ਖੁਸ਼ ਆ।
ਹਾਂ ਹਾਂ।
ਚੱਲ ਕਹਿੰਦਾ ਸਾਲਿਆਂ ਨੂੰ ਸਵਾਰ ਕੇ ਆਈਏ ਮੜਾ ਜੇ ਲੱਗਦਾ।
ਇੰਜਣ ਕਰਕੇ ਆਈ ਹੈ।
ਕਹਿੰਦਾ ਕੁੜੀ ਮੇਰੀ ਦੁਖੀ ਹੋ ਆ ਦਾਤੇ ਬਣਾਤੀ।
ਕਿਉਂ ਕੂਣੀ ਜਿੰਨਾ ਖੁਸ਼ ਦਾ ਮਤਲਬ ਕੀ ਹੋਇਆ?
ਖੁਸ਼ੀ ਵੀ ਜਦ ਨਾ ਕੁੜੀ ਨੂੰ ਸੱਟ ਵੱਜਦੀ ਆ,
ਹਾਂ
ਫਿਰ ਬਹੁਤ ਦੁੱਖ ਲੱਗਦਾ।
ਨਾ ਹਾਸੀ ਆਉਂਦੀ ਆ ਨਾ ਰੋਣਾ ਆਉਂਦਾ।
ਕਰੰਟ ਜਾ ਲੱਗਦਾ, ਕਰੰਟ ਜਾ ਲੱਗਦਾ।
ਹਾਂ, ਫਿਰ ਵਿਚਾਲੇ ਆ ਫਿਰ ਨਾ ਹਾਸੀ ਆਉਂਦੀ ਆ, ਨਾ ਰੋਣਾ ਹੀ ਆਉਂਦਾ,
ਹਾਂ,
ਹਾਂ।
ਫਿਰ ਠੀਕ ਹੈ ਫਿਰ
ਉਹ ਕੁੜੀ ਨੂੰ ਫੜ ਕੇ ਉਹ ਹਿੰਟ ਨਾਲ ਵਧੀਆ ਰਿਹਾ ਉਹ ਵੀ ਮੇਰੇ ਸੱਟ ਬਹੁਤ ਜ਼ੋਰ ਦੀ ਵੱਜੀ।
ਵੀ ਨਾ ਮੈਂ ਰੋਂਦ।
ਵੀ ਚੱਲ ਵੀ ਨਾ ਮੈਂ ਖੁਸ਼ ਆ ਨਾ ਮੈਂ ਭਾਈ ਠੀਕ ਆ ਬਸ।
ਹਾਂ, ਮੈਂ ਚਲੇ ਗਿਆ ਬਸ।
ਫਿਰ ਉਹਨਾਂ ਨੂੰ ਕਾਹਦੇ ਕੁੱਟਣ ਚਲੇ ਗਏ ਉਹ?
ਵੀ ਮੇਰੀ ਕੁੜੀ ਦੁਖੀ ਆ।
ਦੁਖੀ ਥੋੜੋ, ਮੈਂ ਦੁਖੀ ਤਾਂ ਕਿਹਾ ਨਹੀਂ ਇਹਨੇ।
ਦੁਖੀ ਹੋਈ ਬਸ।
ਇਹ ਹੋਰ ਹੈ ਪੁੱਤ।
ਉਹ ਨਹੀਂ, ਮੈਂ ਸਮਝ ਗਈ ਤੇ ਆਪਣੇ ਨਾ ਕੂਹਣੀ ਪਰ ਸੱਟ ਵੱਜਦੀ ਆ, ਨਾ ਤਾਂ ਹਾਸੀ ਆਉਂਦੀ ਆ।
ਨਹੀਂ, ਹਿੰਟ ਦੇ ਦੇ, ਗੱਲ ਕਿਆ ਹੈ? ਉਹ ਇਹਨੂੰ ਕਹਿੰਦੇ ਆ, ਇਹਨੂੰ ਕਹਿੰਦੇ ਫਨੀ ਬੋਨ।
ਹਾਂ, ਫਨੀ ਬੋਰਨ ਕਹਿੰਦੇ ਨੂੰ।
ਹਾਂ, ਨਾ ਹਾਸੀ ਆਉਂਦੀ ਆ ਨਾ ਦੁਖੀ ਲੱਗਦਾ।
ਫਨੀ ਬੋਨ ਕਹਿੰਦੇ ਇਹਨੂੰ। ਇੱਥੇ ਜੇ ਸੱਟ ਵੱਜਦੀ ਨਾ
ਹਾਂ, ਪਾਏ ਫੜ ਕੇ ਖੜੀ ਰਹਿੰਦੀ।
ਨਾ
ਆਏ ਹੁੰਦਾ।
ਹਾਂ, ਉਹ ਤਾਂ ਹੀ ਕਹਿੰਦਾ ਮੈਂ ਕੂਹਣੀ ਜਿੰਨੀ ਖੁਸ਼ ਆ।
ਹੂੰ
ਕੂਹਣੀ ਕੋ ਦੁੱਖ ਵੀ ਲੱਗਦਾ, ਪਰ ਜਿੱਥੇ ਸੁੱਖ ਆ ਉੱਥੇ ਦੁੱਖ ਵੀ ਆ।
ਹਾਂ, ਫਿਰ ਤਾਂ ਹੈ ਹੀ ਹੈ।
ਤੂੰ
ਉਹ ਕੰਮ ਆ।
ਦੇਖੋ ਹੁਣ ਜੇ ਤੁਸੀਂ ਸਾਡੇ ਘਰ ਚ ਆਈਆਂ ਹੋਈਆਂ, ਠੀਕ ਹੈ ਨਾ, ਹੁਣ ਸਾਡੇ ਘਰ ਦੇ ਵਿੱਚ ਤੁਸੀਂ ਆਈਆਂ ਹੋਈਆਂ, ਜੇ ਘਰ ਦੇ ਵਿੱਚ ਦੁੱਖ ਕੀ ਹੋ ਗਿਆ?
ਤੂੰ ਵੀ ਜਾ, ਜਾਈ ਉਹਦੇ ਕੋਲ ਨੂੰ ਜਾਈ ਸਰ, ਜਾ ਤੂੰ ਉਹਦੇ ਕੋਲ ਨੂੰ ਚੱਲ, ਉਹਦੇ ਕੋਲ ਨੂੰ ਚੱਲ, ਉਹਨੂੰ ਪੁੱਛ ਵੀ ਹੁਣ ਤੂੰ ਖੁਸ਼ ਆ?
ਹਾਂ,
ਉਸੀ
ਖੁਸ਼ ਆ ਕਹਿੰਦਾ।
ਉਹਨੂੰ ਪਤਾ ਹੈ, ਪਤਾ ਹੈ।
ਉਹ ਵੀ ਤੈਨੂੰ ਦੱਸੂਗੀ।
ਕਿਹੜਾ ਪੁੱਛਣਾ ਕਿਆ ਹੈ? ਦਿਖਦਾ ਹੀ ਹੈ।
ਜੇ ਤੁਸੀਂ ਦੱਸਣਾ ਤਾਂ ਦੱਸ ਸਕਦੇ ਹੋ।
ਮੈਂ ਤਾਂ ਹੁਣ ਕਿਆ ਦੱਸਣਾ, ਦੁੱਖ ਬੋਲ ਕੇ ਜੇ ਦੱਸਿਆ ਤਾਂ ਕਿਆ ਦੱਸਿਆ।
ਅਸੀਂ
ਹਾਂ।
ਗਾਣਾ ਐਵੇਂ ਥੋੜਾ ਕਿਤੇ ਲਿਖਤਾ ਦੁੱਖ ਬੋਲ ਕੇ ਜੇ ਦੱਸਿਆ ਤਾਂ।
ਹਾਂ, ਗੱਡੀ 'ਚ ਕਹਿੰਦੇ ਮੈਂ ਤਾਂ ਨਾ ਜਿਹੜੀ 17 ਫਰਵਰੀ ਤੇ ਬਹੁਤ ਰੋਂਦਾ, ਮੈਂ ਪਛਤਾਉਂਦਾ।
ਨਹੀਂ ਆਇਆ ਨਾ ਗੱਡੀ 'ਚ ਗੱਲ ਕਰੀ ਮੇਰੇ ਨਾਲ ਇੱਕ ਦਿਨ, ਜਦ ਉੱਥੇ ਨੂੰ ਚੱਲੇ ਤੇ ਸਹੁਰਿਆਂ ਨੂੰ ਚੱਲੇ ਤੇ ਸੀ ਇਹਦੇ ਟੱਪਰੀਆਂ ਨੂੰ।
ਹੂੰ। ਹਾਂ
ਇਹ ਕਹਿੰਦੀ ਵੀ ਜੇ ਬੰਦੇ ਤੇ ਕੋਈ ਗਲਤੀ ਹੋ ਜਾਵੇ ਤਾਂ ਉਹਨੂੰ ਮੰਨਣੀ ਚਾਹੀਦੀ ਹੈ, ਐਕਸੈਪਟ ਕਰਨੀ ਚਾਹੀਦੀ।
ਹਾਂ, ਮੰਨ ਲੈਣੀ ਚਾਹੀਦੀ, ਵਾਕਈ ਸਹੀ ਗੱਲ ਹੈ, ਸਹੀ ਗੱਲ ਹੈ।
ਫਿਰ ਮੈਂ ਉਦੋਂ ਮੈਂ ਐਕਸੈਪਟ ਕਰਿਆ, ਮੈਂ ਵੀ
ਕੀ ਕਿਤਾਬ ਹੋ ਗਿਆ
ਉਧਰ ਸਮਾਨ ਚੱਕਣ ਚੱਲੀ ਆ।
ਯਾਰ ਸੇਵ ਕਾ ਕਰਕੇ
ਨਿਕਲਣ ਕੋਈ ਗੱਲ ਯਾਦ ਆ ਗਈ।
ਨਾ ਨਾ, ਹੁਣ ਉਹ ਸਮਝ ਗਈ ਵੀ ਮੈਂ ਗੱਲ ਕਿਆ ਕਰਨੀ ਆ।
ਹਾਂ ਅੱਛਾ, ਉਹ ਸਮਾਨ ਚਾਕੂ ਤੇ ਚਾਕੂ ਲੱਭਦੀ ਫਿਰਦੀ ਆ,
ਤਾਂ
ਲੱਭੇ ਹੀ ਨਹੀਂ ਕਹਿੰਦੇ ਚਾਕੂ ਇਹ ਖੋਲ ਤੇ ਸੁੱਖੋ ਨੇ।
ਚਾਕੂ ਲਕੋ ਤੇ ਪਹਿਲਾਂ।
ਮੈਂ ਇਹਨੂੰ ਕਿਹਾ ਵੀ ਭਾਈ 17 ਫਰਵਰੀ 2021 ਦੇ ਦਿਨ ਮੇਰੇ ਤੇ ਬਹੁਤ ਬੜੀ ਗਲਤੀ ਹੋ ਗਈ ਸੀ।
ਹਾਂ।
ਮੈਨੂੰ ਆਏ ਪਤਾ ਤਾਂ ਵੀ ਤੈਂ ਗੱਲ ਕਹਿਣੀ, ਇਸ ਕਰਕੇ ਮੈਂ ਚਾਕੂ ਲੁਕੋ ਤੇ ਮੈਂ ਆਪਣਾ ਹੀਰਾ ਹੋਰ ਬਣਾਉਣਾ।
ਹਾਂ,
ਓਹੋ,
ਉਹ ਨਹੀਂ, ਇਹ ਫੇਰ ਤੁਸੀਂ ਗੱਲ ਇਹ ਵੀ ਉਦੋਂ ਆਏ
ਇਹ ਕੋਈ ਨਾ
ਤੁਸੀਂ ਪੂਰੀ ਗੱਲ ਨਹੀਂ ਸੁਣੀ ਉਹਦੀ।
ਉਰੇ।
ਮੈਂ ਸਮਝ ਗਈ,
ਇਹ ਤੇ ਗਲਤੀ ਉਦਣ ਹੋਈ ਤੀ ਨੇ ਮੈਨੂੰ ਦੱਸੀ ਤੀ
ਮੈਂ ਸਮਝ ਗਈ ਦੀ ਗੱਲ, ਵਿਆਹੁਣ ਗਿਆ ਤਾਂ ਇਹਨੂੰ
ਹਾਂ, ਉਹ ਨਹੀਂ, ਸਵੇਰੇ ਸਾਜਰੀ ਹੋ ਗਈ ਤੇ ਉਹ ਤਾਂ।
ਸਵੇਰੇ ਸਾਜਰੇ। ਨਾ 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 ਨਾ, ਸਵੇਰੇ ਸਾਜਰੇ ਹੋ ਗਈ ਤੀ ਗਲਤੀ।
ਹਾਂ,
ਨਹਾਉਣ ਗਿਆ।
ਉਹ ਤਾਂ ਸਵੇਰੇ ਸਾਜਰੇ ਗਲਤੀ ਹੋ ਗਈ ਸੀ।
ਉਹ ਤਾਂ ਸਵੇਰੇ ਸਾਜਰੀ ਗਲਤੀ ਹੋ ਗਈ।
ਨਾ ਸਾਨੂੰ ਲੱਭਣ ਲੱਗ ਗਏ।
ਹਾਂ, ਇਹਨੂੰ ਤਾਂ ਅਸੀਂ ਵਿਆਹ ਮੈਂ ਕਹਿੰਦਾ 11-12 ਵਜੇ ਘਰ ਵਾਲੀ ਬਣੀ ਇਹਦੀ ਇਹ।
ਬਸ ਫਿਰ।
ਹਾਂ ਹਾਂ,
ਉਹ ਤਾਂ ਸਾਜਰੇ ਹੋ ਗਈ ਦੀ ਗਲਤੀ, ਉਹ ਦੇਖ ਕੇ ਗਲਤ ਪਾਸੇ ਨੂੰ ਗਈ ਹੈ।
ਗੱਲ ਤਾਂ ਮੈਂ ਵੀ ਜ਼ਿਆਦਾ ਇਹਨੂੰ ਕਿਹਾ ਵੀ ਮੈਂ ਭਾਈ ਪੈਰੀ ਹੱਥ ਲਾਉਣ ਦੇ, ਮੈਂ ਭੁੱਲ ਗਿਆ ਕਿਸੇ ਦੇ ਪੈਰੀ ਹੱਥ ਲਾਉਣ ਦੇ, ਮੇਰੇ ਤੇ ਗਲਤੀ ਹੋਈ ਉਹ ਟਾਈਮ ਉਹ।
ਹਾਂ, ਬਾਬਿਆਂ ਨੇ ਮੱਥਾ ਨਹੀਂ ਟੇਕਿਆ ਨੇ, ਤਾਂ ਹੀ ਚੰਗਿਆੜੇ ਨਿਕਲ।
ਹਾਂ, ਮੱਥਾ ਨਹੀਂ ਤਾਂ ਟੇਕਿਆ।
ਕਹਿੰਦੇ ਜੇ ਜੋੜ ਥੋੜਾ ਢਿੱਲਾ ਲੱਗ ਜਵੇ ਨਾ ਉਹਦਾ ਕਰੰਟ ਵਾਲਾ, ਚੰਗਿਆੜੇ ਨਿਕਲ ਹੀ ਜਾਂਦੇ ਹੁੰਦੇ ਆ।
ਆ ਆ ਦੇਖਿਆ ਹੁੰਦੀ ਸੀ।
ਹਾਂ,
ਉਹ ਚੰਗਿਆੜੇ ਹੁਣ ਸਾਰੀ ਜ਼ਿੰਦਗੀ ਚੱਲਣੇ ਆ, ਉਹ
ਕੋਈ ਨਾ ਕੋਈ ਆਉਂਦਾ ਫਿਰ।
ਉਹ ਤਾਂ ਪਤਾ ਹੀ ਹੈ
ਨਿਕਲੀ ਜਾਣੇ ਨਾ। ਹੁਣ ਉਹ ਤਾਂ ਤੈਨੂੰ ਉਹਨੇ ਤਾਂ ਦੇਖ ਲਿਆ ਵੀ ਕਿੱਦਾਂ ਦੇ ਬੰਦੇ ਆ, ਉਹ ਵੀਡੀਓ 'ਤੇ ਦੇਖਦਾ, ਹਰ ਰੋਜ਼ ਦੇਖਦਾ ਉਹ।
ਮੈਨੂੰ, ਪਤਾ ਪਤਾ।
ਕਈ ਵਾਰ ਦੇਖਣ ਵਾਲੀ ਚੀਜ਼ ਵੀ ਸੱਚ ਨਹੀਂ ਹੁੰਦੀ ਪਿੰਦਰੇ।
ਹਾਂ,
ਹਾਂ,
ਕਈ ਵਾਰ ਨਾ ਅੱਖਾਂ ਤੇ ਪੱਟੀ ਬੰਨੀ ਹੁੰਦੀ ਆ।
ਮੇਰੀ ਭੈਣ ਦਾ ਤੈਨੂੰ ਪਤਾ ਵਾ।
ਉਹ ਕਹਿੰਦਾ ਮੈਨੂੰ,
ਹਾਂ,
ਉਹ ਕਹਿੰਦਾ ਮੈਂ ਮੇਰੇ ਨਾਲੇ ਜੰਮੀ ਪਲੀ ਹੈ, ਕਹਿੰਦਾ ਮੈਨੂੰ ਤਾਂ ਸਾਰਾ ਕੁਝ ਪਤਾ।
ਹਾਂ,
ਹੁਣ ਦੱਸ ਕਿਆ ਦੇਖਣਾ ਦਿਖਾਉਣਾ ਰਹਿ ਗਿਆ ਹੁਣ ਦੱਸ।
ਉਹ ਤਾਂ ਮੈਨੂੰ ਪਤਾ ਗਿਆ।
ਉਹ ਗੱਲ ਨਹੀਂ ਹੈਗੀ।
ਉਹ ਤਾਂ ਗੱਲ ਨਹੀਂ ਹੈਗੀ।
ਉਹ ਮੇਰੀ ਗੱਲ ਸੁਣ, ਉਹਨੇ ਮੈਨੂੰ
ਦੇਖ ਲੈ ਘੀ ਪਾਉਂਦੀ ਸੀ ਹੁਣ ਤੇਲ ਦੇ ਉੱਪਰ, ਦੇਖ ਲੈ ਘੀ ਲੱਗੀ ਦੀ ਪਾਉਣ ਹੁਣ।
ਕੀ ਤੁਸੀਂ ਨਹੀਂ ਪਾਉਂਦੇ? ਤੁਸੀਂ ਆਪਣੇ ਭਾਈ ਨਾਲ ਲੱਗੇ ਹੋਏ ਤੇ
ਕਿਹੜੀ ਗੱਲ ਤੇ? ਹਾਂ,
ਉਹ ਨਹੀਂ,
ਆ
ਪਾਉਂਦੇ, ਤੁਸੀਂ ਨਹੀਂ
ਤੂੰ ਲੱਗ ਜਾ ਆਪਣੀ ਭੈਣ ਨਾਲ,
ਜਿੰਦਾਬਾਦ ਜਠਾਣੀ, ਜਿੰਦਾਬਾਦ
ਪਾਉਂਦੇ। ਮਿਰਚਾਂ ਲੱਗੀਆਂ, ਲੱਗੀਆਂ ਮਿਰਚਾਂ,
ਲੈ ਲਓ ਪੰਗਾ ਫਿਰ, ਆ ਜਾਓ। ਹਾਂ, ਲੈ ਲਓ ਪੰਗਾ, ਆ ਜਾਓ।
ਜਠਾਣੀ, ਜਿੰਦਾਬਾਦ।
ਮਿਰਚਾਂ ਲੱਗ ਗਈਆਂ।
ਬੋਲਣਾ ਤੇਰੇ ਸਾਹਮਣੇ
ਹਾਂ, ਲੱਗ ਗਿਆ
ਆਏ ਮਿਰਚਾਂ
ਦੇਖ ਲੈ ਕਿਆ।
ਉਹ ਮੇਰੀ ਗੱਲ ਸੁਣ।
ਮਿਰਚਾਂ।
ਤੇ ਕਿੰਨੀ ਛੇਤੀ ਮਿਰਚਾਂ ਲੱਗੀਆਂ।
ਹਾਂ,
ਹੈਲੋ, ਮੇਰੀ ਗੱਲ ਸੁਣ। ਪਿੰਦਰ ਨੇ ਮੈਨੂੰ ਪਤਾ ਕਿਆ ਕਿਹਾ? ਕਹਿੰਦਾ ਭਾਜੀ ਮੇਰੀ ਭੈਣ ਇੰਨੀ ਸਿੱਧੀ ਨਹੀਂ, ਕਹਿੰਦਾ ਪ੍ਰੈਸ ਕੱਛ 'ਚ ਲੈ ਕੇ ਉਧਰ ਪਲੱਗ 'ਚ ਸੁੱਚ ਲਾ ਦਿੰਦਾ, ਕਹਿੰਦਾ ਧੰਨ ਚੜਾ ਤੂੰ ਟਾਈਮ ਕੱਟਦਾ ਉਹਦੇ ਨਾਲ। ਉਹਨੇ ਕਿਹਾ ਸੀ ਮੈਨੂੰ ਇੱਕ ਦਿਨ ਗੱਲ ਇਹ।
ਕਈ ਵਾਰ ਉਹ ਤਾਂ ਪਿੰਦਰੇ ਬੇਭੁਲੇਖ ਹੋ ਜਾਂਦਾ ਬੰਦਾ ਹੁਣ।
ਨਿਆਣੀ ਮੱਤ ਦੀ ਕੀ ਪਤਾ ਹੁੰਦਾ।
ਉਹ ਕਾਹਨੂੰ ਪਿੰਦਰੇ, ਮੈਂ ਰੋਟੀ ਦਾ ਡੱਬਾ ਚੱਕ ਕੇ ਗੈਸ ਪਰ ਰੱਖਤਾ ਤਾਂ ਰੋਟੀਆਂ ਪਕਾ ਗਈ। ਉਹ ਥੱਲੇ ਦੇ ਫੋੜੇ ਜੇ ਨਿਕਲੇ ਆਏ ਚੁੱਲ੍ਹੇ ਤੇ।
ਆਹੀ ਹੁੰਦਾ ਇੱਥੇ ਤਾਂ ਬਾਪੂ ਚੱਲਦਾ, ਤੈਨੂੰ ਮੈਂ ਦੱਸੀਏ। ਹਾਂ, ਉਹ ਕਹਣੇ ਬਲਦੇ ਬਲਦੇ ਉਹ ਐਂ ਬਲਦੇ ਪਰ ਰੱਖ ਕੇ ਪਤਾ ਕਿਆ ਕਰਿਆ ਨੇ, ਆਪਣੇ ਆਪ ਦੇ ਵਿੱਚ ਤਾਂ ਬੰਦ ਕਰਨਾ ਦਾ ਕਰਤਾ ਘੱਟ, ਦਿਮਾਗ ਪਤਾ ਨਹੀਂ ਕਿੱਥੇ ਘੁੰਮਦਾ ਤੇ ਕਿੱਥੇ ਨਹੀਂ, ਚੱਕ ਕੇ ਉਹਦੇ ਵਿੱਚ ਜਦ ਅੰਦਰ ਦੇ ਧੂਆਂ ਲੱਗਿਆ ਨਿਕਲਣ।
ਬਲਜਿੰਦਰ ਕਹਿੰਦੀ ਆ ਗਿਆ ਹੋ ਗਿਆ। ਤੁਹਾਡੇ ਘਰ ਜਦ ਆਏ ਆ, ਟੈਨਸ਼ਨ ਫਰੀ ਥੋੜੋ ਹੋਏ ਆ।
ਆ ਨਾ ਆਪ ਕਿੰਨੀ ਵਾਰ ਚਾਹ ਦੇ ਡੱਬੇ ਫੂਕੇ ਆ।
ਹਾਏ ਤੇਰੀ, ਤੁਸੀਂ ਟੈਨਸ਼ਨ ਆਪ ਫਰੀ ਨਹੀਂ, ਸਾਨੂੰ ਵੀ ਟੈਨਸ਼ਨ ਫਰੀ ਨਹੀਂ ਨਾ ਕਰਿਆ ਤੁਸੀਂ। ਤੁਸੀਂ ਸਾਨੂੰ ਵੀ ਟੈਨਸ਼ਨਾਂ 'ਚ ਪਾਇਆ ਹੋਇਆ।
ਆਏ ਹੋਆ।
ਨਾ ਆਏ ਤਾਂ ਕਿ
ਇਹ ਤਾਂ ਉਹ ਲੱਡੂ ਹੈ, ਜੇ ਤਾਂ ਖਾ ਲਿਆ ਬੰਦਾ ਤਾਂ ਵੀ ਪਛਤਾਉਂਦਾ, ਜੇ ਨਹੀਂ ਖਾਧਾ ਤਾਂ ਵੀ ਪਛਤਾਉਂਦਾ। ਬੰਦਾ ਸੋਚਦਾ ਵੀ ਜੇ ਪਛਤਾਉਣਾ ਤਾਂ ਸਾਲਾ ਖਾ ਕੇ ਪਛਤਾ ਲਓ।
ਨਾ ਆਏ ਤਾਂ ਮੈਨੂੰ ਯਾਦ ਆ, ਬਾਈ ਨੇ ਇੱਕ ਵਾਰ ਮੇਰੇ ਥੱਪੜ ਫੇਰਿਆ ਤਾ। ਜਾਂ ਫਿਰ
ਜਦ ਫਰਿੱਜ ਨੂੰ ਹੱਥ ਲਾਇਆ ਤਾਂ ਆਏ ਓਏ।
ਆਇਆ ਨਾਲੇ ਤੈਨੂੰ ਪਤਾ ਵੀ ਸਾਡੀ ਦੱਸੀ ਹੋਈ ਗੱਲ ਪਤਾ ਕਰਕੇ ਆ।
ਆ ਪਤਾ ਪਤਾ ਮੈਨੂੰ ਦੱਸਿਆ ਕਹਿੰਦੀ ਤੇਰਾ ਬਾਈ ਰੋਕ ਕੇ ਗਿਆ, ਮੰਨਿਆ ਹੀ ਨਹੀਂ, ਮੰਨਿਆ ਹੀ ਨਹੀਂ, ਨਾਲ ਕਹੀ ਮੈਂ ਫਰਿੱਜ ਨੂੰ ਹੱਥ ਨਾ
ਆ ਦੱਸੇ ਹੋਏ ਕਰਕੇ ਪਤਾ ਨਾ।
ਮੰਨਿਆ ਨਹੀਂ, ਮੰਨੇ ਵਾਲੀ ਗੱਲ ਨਹੀਂ ਦੀ ਹੈਗੀ।
ਲਾਈ।
ਤੇ ਨਹੀਂ, ਇਹਦੇ ਜਾ ਕੇ ਅੰਦਰ ਭੁੱਲ ਗਿਆ।
ਸੁਣੀ ਹੋਣੀ ਤੁਸੀਂ।
ਇਹਨੂੰ ਜਾਣ ਲੱਗੇ ਨੂੰ ਕਿਹਾ, ਕਹਿੰਦਾ ਵੀ ਫਰਿੱਜ ਮਾਰਦਾ ਕਰੰਟ ਹੈ, ਵੀ ਵਿੱਕੀ ਹੱਥ ਨਾ ਕੋਈ ਵੀ ਲਾਇਓ ਫਰਿੱਜ, ਵੀ ਆਪਾਂ ਮਿਸਤਰੀ ਨੂੰ ਦਿਖਾਉਂਗੇ।
ਹਾਂ ਹਾਂ,
ਚੱਲ ਐਂ ਕਹਿ ਕੇ ਚੱਲ ਗਿਆ।
ਇਸ ਮਤਲਬ।
ਲਓ ਜੀ, ਪਾਪਾ ਜੀ ਦੀ ਹੋ ਗਈ ਐਂਟਰੀ। ਤੇ
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਡੱਬਾ ਚੱਕਿਆ ਹੋਇਆ?
ਉਹ ਲੈ ਕੇ ਹੁਣ ਚਾਹ ਲੈ ਕੇ ਜਾਣੀ ਉੱਥੇ।
ਅੱਛਾ, ਭਈਏ ਦੀ ਚਾਹ ਲੈ ਕੇ ਜਾਣੀ। ਬਣਾਓ ਵੀ ਚਾਹ, ਚਲੋ ਨਾਲੇ ਪਿੰਦਰਾ ਚਾਹ ਪੀਊਗਾ, ਨਾਲੇ ਤੁਸੀਂ ਪੀਓ, ਨਾਲੇ ਸਾਨੂੰ ਪਿਲਾਓ, ਠੀਕ ਆ? ਜਿਹੜਾ ਫਰਿੱਜ ਨੂੰ ਕਰੰਟ ਲੱਗਣਾ ਉਹ ਲੱਗਣਾ ਹੀ ਲੱਗਣਾ ਉਹਦਾ।
ਚੁੰਨੀ ਚੱਕ ਕੇ ਲਿਆ ਕਰ ਕੁਛ।
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਸਾਡੇ ਤਾਂ ਹਾਸੀ ਮਜ਼ਾਕ ਇੱਕਣੀ ਚੱਲੀ ਜਾਣੇ ਆ।